ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜਿਹੜੇ ਚੁਣਾਵ ਹੋਣ ਜਾ ਰਹੇ ਜ਼ਿਲਾ ਪਰਿਸ਼ਦ, ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ। ਦੱਸ ਦਈਏ ਕਿ ਇਹਦਾ ਚੁਣਾਵਾਂ ਦਾ ਜਿਹੜਾ ਪ੍ਰਚਾਰ ਹੈ ਸ਼ੁਰੂ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਦਿਖਾਈਆਂ, ਤਸਵੀਰਾਂ ਹੈਗੀਆਂ ਪੋਹ ਹਲਕੇ ਦਾ ਜਿਹੜਾ ਗਰੋਟਾ ਬਲਾਕ ਹੈਗਾ, ਉਸ ਏਰੀਏ ਦੀਆਂ। ਪਿੰਡ ਹੈਗਾ ਖੰਨੀ ਖੂਹੀ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜਿਹੜੇ ਕਾਂਗਰਸ ਦੇ ਐਕਸ ਐਮਐਲਏ ਹੈਗੇ ਨੇ, ਉਹਨਾਂ ਵੱਲੋਂ ਆਪਣੇ ਜਿਹੜਾ ਉਮੀਦਵਾਰ ਹੈਗਾ ਜ਼ਿਲਾ ਪਰਿਸ਼ਦ ਦਾ ਅੰਕਿਤ, ਉਹਨਾਂ ਦੇ ਹੱਕ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਦੱਸ ਦਈਏ ਕਿ ਸਭ ਤੋਂ ਪਹਿਲੇ ਉਹਨਾਂ ਵੱਲੋਂ ਜਾ ਕੇ ਚਰਚ ਦੇ ਵਿੱਚ ਨਤਮਸਤਕ ਹੋਏ ਨੇ, ਉਸ ਤੋਂ ਬਾਅਦ ਪਿੰਡ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਰੂਬਰੂ ਹੋਏ ਨੇ ਤੇ ਆਪਣੇ ਜਿਹੜੇ ਉਮੀਦਵਾਰ ਹੈਗੇ ਅੰਕਿਤ, ਉਹਦੇ ਹੱਕ ਦੇ ਵਿੱਚ ਜਿਹੜੀਆਂ ਵੋਟਾਂ ਮੰਗੀਆਂ ਗਈਆਂ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ, ਇਹ ਪਿੰਡ ਖੰਨੀ ਖੂਹੀ ਹੈਗਾ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਆਪਣੇ ਉਮੀਦਵਾਰ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ ਪਹੁੰਚੇ ਨੇ ਤੇ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਵੀ ਮੰਗ ਰਹੇ ਨੇ। ਦੱਸ ਦਈਏ ਉਸ ਵੇਲੇ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਹੁੰਗਾਰਾ ਮਿਲਿਆ ਜਦੋਂ ਕੁਝ ਨੌਜਵਾਨ ਜਿਹੜੇ ਬੀਜੇਪੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਤੇ ਗੱਲਬਾਤ ਵੀ ਸੁਣਾਉਂਦੇ ਇਹਨਾਂ ਲੋਕਾਂ ਨਾਲ ਕੀਤੀ ਹੋਈ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੀ, ਉਹਨਾਂ ਦਾ ਕੀ ਕਹਿਣਾ ਸਾਰੇ ਇਸ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਚੋਣ ਪ੍ਰਚਾਰ ਜਿਹੜਾ ਸ਼ੁਰੂ ਹੋ ਚੁੱਕਾ ਹੈ, ਜਿਹੜਾ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੈਗੀਆਂ, ਅੱਜ ਤੁਸੀਂ ਖੰਨੀ ਖੂਹੀ ਪਿੰਡ 'ਚ ਆਏ ਹੋ, ਕਿੱਦਾਂ ਦਾ ਰਿਸਪੌਂਸ ਹੈਗਾ ਲੋਕਾਂ 'ਚ?
ਚੋਣ ਪ੍ਰਚਾਰ ਸ਼ੁਰੂ ਹੋ ਗਿਆ। ਅੱਜ ਮੈਂ ਚਰਚ 'ਚ ਮੱਥਾ ਟੇਕ ਕੇ ਤੇ ਸ਼ੁਰੂਆਤ ਕਰਤੀ ਹੈ। ਦੇਖੋ, ਲੋਕੀ ਪਰੇਸ਼ਾਨ ਬਹੁਤ ਨੇ। ਲੋਕੀ ਤੇ ਚਾਹੁੰਦੇ ਆ ਵੀ ਅੱਜ ਇਲੈਕਸ਼ਨ ਆਵੇ ਤੇ ਸਾਡੀ ਜਾਨ ਛੁੱਟੇ, ਇਹ ਇਹਨਾਂ ਇਲੈਕਸ਼ਨਾਂ 'ਚ ਪਤਾ ਲੱਗ ਜਾਣਾ ਜੇ ਹੇਰਾਫੇਰੀ ਨਾ ਕਰਨ ਤੇ। ਇਹ ਹੇਰਾਫੇਰੀ ਕਰਨਾ ਇਹਨਾਂ ਦਾ ਕਰਮ ਹੈ। ਜਿਸ ਪਾਰਟੀ ਦਾ ਨੀਂਹ ਪੱਥਰ ਹੀ ਝੂਠ ਤੋਂ ਚੱਲਿਆ, ਤੇ ਉਹਨਾਂ ਝੂਠ ਹੀ ਬੋਲਣਾ, ਝੂਠ ਹੀ ਕਹਿਣਾ ਤੇ ਕੰਮ ਝੂਠ ਹੀ ਕਰਨਾ। ਹੁਣ ਤੁਸੀਂ ਦੇਖ ਲਓ, ਝਾੜੂ ਵਾਲੀ ਪਾਰਟੀ ਨੇ ਜੋ ਜੋ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਕੋਈ ਪੂਰਾ ਨਹੀਂ ਉਹਨਾਂ ਕੀਤਾ। ਹੁਣ ਅੱਗੇ ਵੋਟਾਂ ਲੈਣ ਲਈ ਜਾਣਾ ਹੈ, ਜਿਹੜੇ ਵੋਟਾਂ ਲੈਣ ਲਈ ਜਾਣਾ ਤੇ ਲੋਕਾਂ ਨੇ ਪੁੱਛਣਾ ਹੀ ਹੈ, ਲਿਆਓ ਬਈ ਜੋ ਤੁਸੀਂ ਕਿਹਾ। ਇਸ ਕਰਕੇ ਮੇਰੀ ਬੇਨਤੀ ਹੈ ਲੋਕਾਂ ਅੱਗੇ, ਖਾਸ ਤੌਰ ਦੇ ਉੱਤੇ ਤੁਸੀਂ ਅੱਛੇ ਬੰਦੇ ਚੁਣੋ। ਮੈਂ ਕੋਈ ਪਾਰਟੀ ਦੀ ਗੱਲ ਨਹੀਂ ਕਰਦਾ, ਅੱਛੇ ਬੰਦੇ ਚੁਣੋ ਜਿਨ੍ਹਾਂ ਦੇ ਸੁਭਾਅ ਠੀਕ ਹੋਣ, ਜਿਹੜੇ ਮੰਦਰ ਗੁਰਦੁਆਰੇ ਜਾਂਦੇ ਹੋਣ, ਜਿਹੜੇ ਲੋਕਾਂ ਦੀ, ਗਰੀਬਾਂ ਦੀ ਮਦਦ ਕਰਦੇ ਹੋਣ। ਮੇਰੇ ਹਿਸਾਬ ਨਾਲ ਉਹ ਬੰਦੇ ਨੂੰ ਜਦੋਂ ਤੁਸੀਂ ਖੜ੍ਹਾ ਕਰੋਗੇ, ਸਾਰੇ ਖੜ੍ਹੇ, ਸਾਰੀਆਂ ਪਾਰਟੀਆਂ ਇੱਦਾਂ ਦੇ ਬੰਦੇ ਖੜ੍ਹੇ ਕਰਨਗੇ, ਫੇਰ ਸੂਬਾ, ਪਿੰਡ ਤੇ ਦੇਸ਼ ਬਚਣਾ। ਅਦਰਵਾਈਜ਼ ਇਹ ਤੇ ਲੋਟਾ ਲੋਟੀ ਵਾਲਾ ਕੰਮ ਹੈ, ਲੋਟੀ ਪਾਈ ਚੱਲ, ਲੋਟੀ ਪਾਈ ਚੱਲ। ਇਸ ਕਰਕੇ ਸਾਰੀ ਜਨਤਾ ਅੱਗੇ ਮੇਰੀ ਬੇਨਤੀ ਹੈ, ਅਸੀਂ ਆਪਣੀ ਸੋਚ ਦੇ ਮੁਤਾਬਕ, ਸਾਡੀਆਂ 48 ਸਮਤੀਆਂ ਨੇ ਤੇ ਪੰਜ ਸਾਡੇ ਜ਼ਿਲ੍ਹਾ ਪਰਿਸ਼ਦ ਹੈ। ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਅੱਛੇ ਬੰਦੇ ਚੁਣ ਕੇ ਦਿੱਤੇ ਹੈ ਤੇ ਸਾਰੇ ਭੈਣ ਭਰਾ ਜਿੰਨੇ ਹੈ ਤੇ ਤੁਸੀਂ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟ ਪਾਉਣੀ ਹੈ। ਇਹ 4 ਸਾਲ ਤੇ ਇਹਨਾਂ ਕੱਢ ਲਿਆ, 4 ਸਾਲ 'ਚ ਕਿਸੇ ਸਰਪੰਚ ਨੂੰ ਕਿਸੇ ਪਿੰਡ 'ਚ ਕੋਈ ਪੈਸਾ ਨਹੀਂ ਦਿੱਤਾ। ਹੁਣ ਇੱਕ ਸਾਲ ਰਹਿੰਦਾ ਹੈ, ਸਾਲ ਵੀ ਨਹੀਂ ਰਹਿੰਦਾ, 7-8 ਮਹੀਨੇ, ਤੇ 7-8 ਮਹੀਨੇ ਕੀ ਕਰ ਲੈਣਾ? ਇਸ ਕਰਕੇ ਮੇਰੀ ਬੇਨਤੀ ਹੈ, ਤਗੜੇ ਹੋ ਕੇ ਸਾਰੇ ਭੈਣ ਭਰਾ ਵੋਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਪਾਉਣ।
ਚੁਣਾਵ ਲੜ ਰਹੇ ਹੋ ਜ਼ਿਲ੍ਹਾ ਪਰਿਸ਼ਦ ਦਾ, ਗਰੋਟਾ ਬਲਾਕ, ਕਿੱਦਾਂ ਦਾ ਰਿਸਪੌਂਸ ਆ, ਲੋਕਾਂ ਦੇ ਵਿੱਚ ਜਾ ਰਹੇ ਹੋ?
ਬਹੁਤ ਵਧੀਆ ਰਿਸਪੌਂਸ ਆ ਰਿਹਾ, ਖਾਸ ਕਰਕੇ ਗਰੋਟੇ ਬਲੋਕ 'ਚ ਹੋ ਗਿਆ, ਭੋਆ ਹਲਕਾ ਦੇ ਵਿੱਚ ਹੋ ਗਿਆ। ਮਹਿਲਾਵਾਂ ਦਾ ਇੰਨਾ ਵਧੀਆ ਰਿਸਪੌਂਸ ਆ ਰਿਹਾ, ਮੈਨੂੰ ਕਹਿਣ ਦੀ ਲੋੜ ਨਹੀਂ ਪੈ ਰਹੀ ਹੈ। ਮਹਿਲਾਵਾਂ ਮੈਨੂੰ ਖੁਦ ਕਹਿ ਰਹੀਆਂ ਕਿ 48 ਮਹੀਨੇ ਹੋ ਗਏ ਤੇ 48,000। ਕਹਿੰਦੇ ਸਾਡੇ ਘਰ ਕੋਈ ਵੀ ਆ ਰਿਹਾ ਆਮ ਆਦਮੀ ਪਾਰਟੀ ਦਾ, ਅਸੀਂ ਤਾਂ ਉਹਨਾਂ ਨੂੰ ਸਿੱਧਾ ਬੋਲ ਰਹੇ ਕਿ ਸਾਡਾ ਪਹਿਲਾਂ 48,000 ਰੁਪਏ ਇੱਥੇ ਰੱਖੋ, ਫਿਰ ਗੱਲ ਕਰਾਂਗੇ। ਬਾਕੀ ਇਹਨਾਂ ਨੇ ਝੂਠ ਦੀ ਬੁਨਿਆਦ ਦੇ ਵਿੱਚ ਪਹਿਲਾਂ ਇਲੈਕਸ਼ਨ ਲੜਿਆ ਸੀ। ਉਹ ਹੁਣ ਲੋਕਾਂ ਨਾਲ, ਮਹਿਲਾਵਾਂ ਨਾਲ ਜਿਹੜਾ ਵਾਅਦਾ ਕੀਤਾ ਇਹਨਾਂ ਨੂੰ ਪੂਰਾ ਕਰਨਾ ਹੀ ਪੈਣਾ, ਨਹੀਂ ਤੇ ਮਹਿਲਾਵਾਂ ਨੇ ਹੀ ਇਹਨਾਂ ਨੂੰ ਜਿਤਾਇਆ ਸੀ ਤੇ ਹੁਣ ਇਹਨਾਂ ਨੂੰ ਮਹਿਲਾਵਾਂ ਨੇ ਹੀ ਹਰਾਉਣਾ।
ਜੇਕਰ ਲੋਕ ਤੁਹਾਨੂੰ ਮੌਕਾ ਦਿੰਦੇ ਨੇ, ਜ਼ਿਲ੍ਹਾ ਪਰਿਸ਼ਦ ਦੇ ਚੁਣਾਵ ਜਿੱਤ ਜਾਂਦੇ ਹੋ, ਪਹਿਲ ਦੇ ਆਧਾਰ ਤੇ ਕੀ ਕੰਮ ਹੋਣਗੇ ਤੁਹਾਡੇ?
ਪਹਿਲ ਦੇ ਆਧਾਰ 'ਤੇ ਦੇਖੋ, ਮੈਂ ਹਜੇ ਨਿਆ ਆਇਆ, ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਜੋ ਜੋ ਵੀ ਚੀਜ਼ਾਂ ਆਉਂਦੀਆਂ ਹੋਣਗੀਆਂ ਜਾਂ ਕੁਛ ਵੀ ਕਰਦੇ ਹੋਣਗੇ, ਉਹਨੂੰ ਪਹਿਲ ਦੇ ਆਧਾਰ 'ਤੇ ਮੈਂ ਲੋਕਾਂ ਨਾਲ ਬੈਠ ਕੇ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਜਾਂ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਹੋਣਗੀਆਂ, ਉਹਨਾਂ ਨੂੰ ਵੀ ਸੱਦ ਕੇ ਪੁੱਛਾਂਗਾ ਕਿ ਕਿਹੜਾ ਕੰਮ ਤੁਸੀਂ ਪਹਿਲ ਦੇ ਆਧਾਰ 'ਤੇ ਕਰਨਾ, ਉਹਦੇ ਨਾਲ ਜੋ ਕਹਿਣਗੇ ਉੱਦਾਂ ਹੀ ਕਰਾਂਗੇ।
ਇਹ ਕਿਹੜੀ ਪਾਰਟੀ ਤੁਸੀਂ ਪਹਿਲੇ ਕਿਹੜੀ ਪਾਰਟੀ ਸੀ, ਹੁਣ ਪਾਰਟੀ ਛੱਡ ਕੇ ਕਿਹਨਾਂ ਕਾਰਨਾਂ ਕਰਕੇ ਤੁਸੀਂ ਅੱਜ ਜਿਹੜੀ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਕੀ ਕਹਿਣਾ ਤੁਹਾਡਾ?
ਮੇਰਾ ਨਾਂ ਸਰਨਜੀਤ ਜੀ, ਪਿੰਡ ਨਾਲਾ। ਅਸੀਂ ਪਹਿਲਾਂ ਬੀਜੇਪੀ ਪਾਰਟੀ ਸ਼ੁਰੂ ਚੱਲਦੇ ਰਹੇ ਹਾਂ, ਲੇਕਿਨ ਹੁਣ ਅਸੀਂ ਆਪਣੀ ਪਾਰਟੀ ਨੂੰ ਚੇਂਜ ਕੀਤਾ ਹੈ। ਅਸੀਂ ਐਮਐਲਏ ਜੋਗਿੰਦਰਪਾਲ ਨਾਲ ਜੁੜੇ ਹਾਂ। ਇਹਨਾਂ ਦਾ ਕੰਮ ਦੇਖ ਕੇ, ਇਹਨਾਂ ਨੇ ਕੰਮ ਜੋ ਵੀ ਕੀਤਾ ਹੈ, ਬਹੁਤ ਵਧੀਆ ਕੰਮ ਕੀਤਾ ਹੈ ਔਰ ਇਹਨਾਂ ਦੀ ਚਰਚਾ ਵੀ ਇਲਾਕੇ ਦੇ ਵਿੱਚ ਬਹੁਤ ਹੈ। ਅਸੀਂ ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਨਾਲ ਜੁੜ ਕੇ ਇਹਨਾਂ ਨੂੰ ਅੱਗੇ ਆਉਣ ਵਾਲੇ ਟਾਈਮ 'ਚ ਦੁਬਾਰਾ ਕਾਮਯਾਬ ਕਰੋ ਔਰ ਜਿਹੜੇ ਆਪਣੇ ਕੰਮ ਆ ਉਹਨਾਂ ਨੂੰ ਸਵਾਰੋ। ਜਿਹੜੇ ਕੰਮ ਤੁਹਾਡੇ ਅੱਜ ਤੱਕ ਇਹ ਸਰਕਾਰ ਨੇ ਨਹੀਂ ਕੀਤੇ, ਉਹ ਐਮਐਲਏ ਜੋਗਿੰਦਰਪਾਲ ਕਰਨਗੇ ਔਰ ਉਹਨਾਂ ਦੇ ਜਿਹੜੀ ਗੱਲ ਵੀ ਕੰਨ ਦੇ ਵਿੱਚ ਅੱਜ ਤੱਕ ਪਈ ਹੈ, ਉਹਨਾਂ ਨੇ ਉਸ ਕੰਮ ਨੂੰ ਪੂਰਾ ਕੀਤਾ ਹੈ ਔਰ ਗਰੀਬ ਤੋਂ ਲੈ ਕੇ ਗਰੀਬ ਤੋਂ ਗਰੀਬ ਔਰ ਉੱਪਰ ਦੇ ਲੈਵਲ ਜਿੰਨੇ ਵੀ ਪ੍ਰੋਬਲਮ ਆਈਆਂ, ਸਾਰੀਆਂ ਇਹਨਾਂ ਹੱਲ ਕੀਤੀਆਂ। ਜਿਹੜਾ ਵੀ ਇਨਸਾਨ ਇਹਨਾਂ ਕੋਲ ਚੱਲ ਗਿਆ, ਚਾਹੇ ਰਸਤੇ 'ਤੇ ਲੱਭ ਗਿਆ, ਇਹਨਾਂ ਨੂੰ ਉਹਦੀ ਪੂਰੀ ਮਦਦ ਕੀਤੀ ਹੈ।